ਨਾ ਜਸਪਾਲ ਸਿੰਘ ਬੱਬੇ ਵਾਲੀ ਨਾ ਇਥੋਂ ਆਟੋ ਜੁਨੀਅਨ ਦਾ ਬਰਦਾਸਪੁਰ ਦਾ ਪ੍ਰਧਾਨ ਆ ਉਹ ਕਸ਼ਮੀਰੀ ਜੀ ਦਾ ਕਹਿਣਾ ਕਿ ਆ ਜਿਹੜਾ ਤੁਹਾਨੂੰ ਪ੍ਰਧਾਨ ਬਣਾਇਆ ਗਿਆ ਉਹ ਵੋਟਾਂ ਰਾਹੀਂ ਬਣਾਉਣਾ ਚਾਹੀਦਾ ਏਡਾ ਬਣਾ ਦਿੱਤਾ ਗਿਆ ਉਹਨਾਂ ਨੇ ਉਹਨਾਂ ਨੇ ਕਿਹਾ ਸਰ ਇੱਥੇ ਜਦੋਂ ਇਕੱਠ ਹੋਇਆ ਸਾਰੀ ਜੁਨੀਅਨ ਦਾ ਸਾਰੀ ਜੁਨੀਅਨ ਨੇ ਮਿਲ ਕੇ ਮੈਨੂੰ ਪ੍ਰਧਾਨ ਬਣਾਇਆ ਠੀਕ ਆ ਜੀ ਪ੍ਰਧਾਨ ਬਣਨ ਤੋਂ ਪਹਿਲਾਂ ਸਾਡਾ ਕੋਈ ਸਾਥੀ ਸੀ ਉਹਨਾਂ ਨੇ ਆਣ ਕੇ ਸਰਦਾਰ ਕਸ਼ਮੀਰੀ ਜੀ ਨੂੰ ਕਿਹਾ ਕਿ ਤੁਸੀਂ ਆ ਜਾਓ ਕਿਉਂਕਿ ਜੁਨੀਅਨ ਸਾਰੀ ਉਹਦੇ ਹਾਲਾ ਪਰ ਇਹ ਕਹਿੰਦਾ ਵੀ ਨਹੀਂ ਮੈਂ ਇਲੈਕਸ਼ਨ ਕਰਾਉਣੀ ਹੈ ਉਸ ਬੰਦੇ ਨੇ ਇਹਨੂੰ ਕਿਹਾ ਵੀ ਚਲੋ ਜੇ ਇਲੈਕਸ਼ਨ ਕਰਵਾਏ ਤਾਂ ਤੁਸੀਂ ਆਪਣੇ ਬੰਦੇ ਆਪਣੇ ਹਲ ਕਰ ਲਓ ਉਹਦੇ ਉਹਦੇ ਹਲ ਚੱਲ ਜਾਂਦੇ ਆ ਤੇ ਆਪਣਾ ਪ੍ਰਧਾਨ ਚੁਣ ਲਓ ਇਹ ਕਹਿੰਦੇ ਨਹੀਂ ਜੀ ਅਸੀਂ ਵੋਟਾਂ ਹੀ ਪਾਉਣੀਆਂ ਨੇ ਅਸੀਂ ਇਦਾਂ ਨਹੀਂ ਕਰਨਾ ਤੇ ਉਹ ਕਹਿੰਦੇ ਵੀ ਵੋਟਾਂ ਤੇ ਪੈ ਨਹੀਂ ਸਕਦੇ ਆ ਇਸ ਕਰਕੇ ਉਹਨਾਂ ਨੇ ਅਨਸਰ ਸੰਤਿਨਾਸਾਰੀ ਯੂਨੀਅਨ ਦੇ ਪ੍ਰਧਾਨ ਹੋਣਾ ਪਰ ਉਹ ਕਹਿੰਦੇ ਵੀ ਜਿਹੜੇ ਜਿਹੜੀ ਛੋਟੀ ਛੋਟੀ ਲਈ ਮੈਥੇ ਦੀ ਪ੍ਰਧਾਨਗੀ ਦੀ ਹੈ ਮਤਲਬ ਕਾਗਜ਼ੀ ਵੀ ਹੈਗੇ ਆ ਪਰ ਉਹ ਕਹਿੰਦੇ ਵੀ ਇਹਨਾਂ ਕੋਲ ਕਾਗਜ਼ੀ ਵੀ ਨਹੀਂ ਆ ਕਿੱਦੇ ਪ੍ਰਧਾਨ ਬਣਾ ਦਿੱਤੇ ਗਏ ਸਰਦਾਰ ਜੀ ਮੇਰੀ ਇੱਕ ਗੱਲ ਆ ਜੀ ਵੇਖੋ ਕੋਈ ਵੀ ਮਾਂ ਦੇ ਪੇਟ ਚੋਂ ਜਨਮ ਲੈਂਦਾ ਜਿਹੜਾ ਤੁਰ ਨਹੀਂ ਸਕਦਾ ਵੀ ਜਦੋਂ ਆਪਾਂ ਇੱਥੇ ਬੈਠਾਂਗੇ ਅਸੀਂ 20 ਤਰੀਕ ਤੱਕ ਜਿਹੜੀ ਆਡੀ ਯੂਨੀਅਨ ਦੀ ਹੈਗੀ ਨਾ ਰਜਿਸਟ੍ਰੇਸ਼ਨ ਉਹ ਇੱਥੇ ਆ ਜਾਏ ਜਿਹੜਾ ਮਰਜ਼ੀ ਜਾਣ ਕੇ ਆਡੀ ਰਜਿਸਟ੍ਰੇਸ਼ਨ ਵੇਖ ਸਕਦਾ ਹੈ ਇਹਨਾਂ ਨੇ ਇੰਨਾ ਚਿਰ ਇੱਥੇ ਪ੍ਰਧਾਨਗੀ ਕੀਤੀ ਆ ਇਹਨਾਂ ਕੋਲ ਕੁਝ ਨਹੀਂ ਸੀ ਹੈਗਾ ਹੁਣ ਇਹਨੇ ਨਾ ਅਟੈਚ ਕਰਾਈ ਬਟਾਲੇ ਨਾਲ ਪਹਿਲਾਂ ਇਹਨਾਂ ਦੇ ਕੋਲ ਕੁਝ ਨਹੀਂ ਸੀ ਹੈਗਾ ਤੁਹਾਨੂੰ ਕਿਹਾ ਜਿਹੜਾ ਬਣਾਇਆ ਗਿਆ ਤੁਹਾਨੂੰ ਫਰਮ ਰੱਖ ਕੇ ਬਣਾਇਆ ਗਿਆ ਬਿਲਕੁਲ ਜੀ ਜਿਹੜੀ ਆਡੀ ਯੂਨੀਅਨ ਆ ਸਾਰੀ ਵਾਲਾ ਗਰਦਾਸਪੁਰ ਵਾਲੇ ਜਿਹੜੇ ਜਿੰਨੇ ਆਟੋ ਡਰਾਈਵਰ ਮਾਲਕ ਜਿੰਨੇ ਵੀ ਆ ਇਹਨਾਂ ਸਾਰਿਆਂ ਮੇਰੇ ਵੀਰਾਂ ਨੇ ਮੈਨੂੰ ਕੱਲੇ ਨੂੰ ਕਹਿ ਕੇ ਸਪੈਸ਼ਲ ਇਨਵਾਈਟ ਕਰਕੇ ਤੇ ਮੈਨੂੰ ਪ੍ਰਧਾਨ ਬਣਾਇਆ ਸਰਪੰਤੀ ਨਾਲ ਮੇਰਾ ਨਾਮ ਕਸ਼ਮੀਰ ਸਿੰਘ ਵਾਸੀ ਝਾਫਰ ਸਾਡੇ ਆਟੋ ਜੁਨੀਆ ਦਾ ਨਾਮ ਡੀ ਗਰਦਾਸਪੁਰ ਪੈਸੇਂਜਰ ਵੈਨ ਐਸੋਸੀਏਸ਼ਨ ਰਜਿਸਟਰਡ ਨੰਬਰ ਡੀ ਆਈ ਸੀ ਬੀਟੀ ਐਲ 36 ਆਫ 224 225 ਇਹਦੇ ਵਿੱਚ ਸਰ ਮੈਂ ਇੱਕ ਆਪ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਸਰ ਤਕਰੀਬਨ 24-25 ਸਾਲ ਤੋਂ ਇੱਥੇ ਆਟੋ ਜੁਨੀਆੰ ਦਾ ਮੈਂ ਪ੍ਰਧਾਨ ਹਾਂ ਮੈਂ ਬਕਾਇਦਾ ਇਲੈਕਸ਼ਨ ਲੜ ਕੇ ਜੁਨੀਆੰ ਦਾ ਪ੍ਰਧਾਨ ਬਣਿਆ ਸੀ ਜੋ ਕਿ ਮੈਂ ਲੋਕਾਂ ਦੀ ਸੇਵਾ ਦੇ ਵਿੱਚ ਅਜੇ ਤੱਕ ਕਰ ਰਿਹਾ ਹਾਂ ਅਜੇ ਤੱਕ ਮੇਰੇ ਤੇ ਕੋਈ ਅਸੋਜਾ ਦਾਗ ਨਹੀਂ ਹੈ ਦੱਲਕਨ ਰੋਲ ਹੈ ਕੋਈ ਮੇਰੇ ਤੇ ਕੋਈ ਦਾਗ ਨਹੀਂ ਆ ਕਿਸੇ ਦਾ ਵੀ ਪਰ ਮੇਰੇ ਨਾਲ ਸਰ ਅੱਜ ਬਹੁਤ ਜ਼ਿਆਦਾ ਤੱਕੇਸ਼ਾ ਹੀ ਹੋਈ ਆ ਉਹ ਤੱਕੇਸ਼ਾ ਹੀ ਇਹ ਆ ਸਰ ਗੁੰਡਾਗਰਦੀ ਕੀਤੀ ਗਈ ਆਪਣੇ ਆਪ ਹਾਰ ਪਾਏ ਗਏ ਔਰ ਇਹ ਸਾਰੀ ਜੋ ਵੀ ਹੋਇਆ ਸਾਰੀ ਸਰਕਾਰੀ ਸ਼ਹਿਰ ਦੇ ਉੱਤੇ ਹੋਇਆ ਔਰ ਮੈਂ ਪ੍ਰਸ਼ਾਸਨ ਨੂੰ ਹੀ ਬੇਨਤੀ ਕੀਤੀ ਸੀ ਕਿ ਮੇਰੇ ਨਾਲ ਇਲੈਕਸ਼ਨ ਲੜੀ ਜਾਵੇ ਹਾਰ ਜਿੱਤ ਬਣੀ ਆ ਮੈਨੂੰ ਕੋਈ ਇਤਰਾਜ਼ ਨਹੀਂ ਮੈਂ ਹਾਰ ਜਾਗਾ ਮੈਂ ਜੁਨੀਆ ਦੀ ਪ੍ਰਧਾਨਗੀ ਤੋਂ ਅਸਿਫਾ ਦੇ ਦਾਂਗਾ ਮਗਰ ਉਹ ਕੰਮ ਨਹੀਂ ਹੋਇਆ ਸਰ ਅੱਜ ਇਹ ਕੰਮ ਹੋਇਆ ਵਾ ਇੱਥੇ 12 ਬੰਦੇ ਬਿਲਾ ਕੇ ਕਾਫੀ ਬੰਦੇ ਬਾਹਰੋਂ ਆਏ ਜਿਨ੍ਹਾਂ ਗੁੰਡਾਗਰਦੀ ਕੀਤੀ ਇੱਥੇ ਰੱਜ ਕੇ ਔਰ ਆਪਣੇ ਆਪ ਹੀ ਪ੍ਰਧਾਨ ਉਹਨਾਂ ਚੁਣ ਲਿਆ ਔਰ ਆਪਣੇ ਆਪ ਹੀ ਹਾਰ ਪਾ ਲਿਆ ਔਰ ਇੱਥੇ ਨਜਾਇਜ਼ ਨਾਹਰੇਬਾਜੀ ਕੀਤੀ ਗਈ ਨਜਾਇਜ਼ ਮੇਰੀ ਸ਼ਾਨ ਦੇ ਬਰਖਲਾ ਬੋਲਿਆ ਗਿਆ ਔਰ ਇਹ ਜੋ ਵੀ ਹੋ ਰਿਹਾ ਇਹ ਸਰਾਸਰ ਗਲਤ ਹੈ ਇਹ ਤੋਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜੇ ਮੈਂ ਜੁਨੀਅਨ ਦਾ ਪ੍ਰਧਾਨ ਹ ਮੇਰੇ ਕੋਲ ਜੁਨੀਅਰ ਰਜਿਸਟਰਡ ਹੈ ਮੇਰੀ ਇਲੈਕਸ਼ਨ ਕਰਾਈ ਜਾਵੇ ਔਰ ਮੈਨੂੰ ਇਨਸਾਫ ਦਵਾਇਆ ਜਾਵੇ ਇਹਨਾਂ ਦੀ ਸਰ ਕੋਈ ਰਜਿਸਟ੍ਰੇਸ਼ਨ ਨਹੀਂ ਹੈ ਇਹ ਕੋਈ ਇਹਨਾਂ ਦੀ ਜੁਨੀਅਨ ਦੀ ਮਾਨਤਾ ਨਹੀਂ ਹੈ ਮੇਰੇ ਕੋਲ ਮਾਨਤਾ ਪੂਰੀ ਹੈ ਇਹਨਾਂ ਕੋਈ ਮਾਨਤਾ ਨਹੀਂ ਹੈ ਇਹਨਾਂ ਸਿਰਫ ਇੱਕ ਗੁੰਡਾਗਰਦੀ ਕਰਕੇ ਆਹ ਕੰਮ ਅੱਜ ਮੇਰੇ ਨਾਲ ਕੀਤਾ ਔਰ ਮੈਂ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ ਚਾਹੁੰਦਾ ਪਰ ਇਹਨਾਂ ਨੇ ਕੋਈ ਵੀ ਕਸਰ ਨਹੀਂ ਛੱਡੀ ਲੜਾਈ ਝਗੜਾ ਕਰਨ ਤੋਂ ਬਗਾਰ ਬਾਹਰੋਂ ਬੰਦੇ ਲਿਆਂਦੇ ਜਿਹੜੇ ਜੂਨੀਅਨ ਦੇ ਮੈਂਬਰ ਇੱਥੇ ਹੈਗੇ ਸੀ ਜਿਹੜੇ ਜੂਨੀਅਨ ਦੇ ਡਰਾਈਵਰ ਮੈਂਬਰ ਜਾਂ ਮਾਲਕ ਚੱਲਦੇ ਸੀ ਉਹ ਵੀ ਬੰਦੇ ਹੈਗੇ ਸੀ ਪਰ ਇਹਨਾਂ ਬਾਹਰੋਂ ਆਣ ਕੇ ਧੱਕੇਸ਼ਾਹੀ ਕਰਕੇ ਆਪਣੇ ਆਪ ਹੀ ਪ੍ਰਧਾਨ ਬਣਾ ਕੇ ਆਪਣੇ ਆਪ ਹੀ ਹਾਰ ਪਾ ਕੇ ਆਪਣੇ ਆਪ ਹੀ ਨਾਰੇ ਬਾਜੀ